ਕਹਾਣੀ ਜਗਤ ਇੱਕ ਵਾਰ ਫੇਰ ਸਾਰੇ ਸਰੋਤਿਆਂ ਦਾ ਸਵਾਗਤ ਕਰਦਾ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਥੀਓ, ਅੱਜ ਦੀ ਕਹਾਣੀ ਵਿੱਚ ਆਪਾਂ ਗੱਲ ਕਰਾਂਗੇ ਜਿੱਦ ਅਤੇ ਜਨੂੰਨ ਨੇ ਸੋਨਾ ਜਿੱਤਿਆ। ਇਹ ਭਾਰਤੀ ਸ਼ੂਟਰ abhinav Bindra ਨਾਲ ਜੁੜੀ ਹੋਈ ਇੱਕ ਮੋਟੀਵੇਸ਼ਨਲ ਸਟੋਰੀ ਹੈ। ਉਮੀਦ ਕਰਾਂਗੇ ਤੁਹਾਨੂੰ ਪਸੰਦ ਆਏਗੀ। ਓਲੰਪਿਕ ਵਿੱਚ ਭਾਰਤ ਦੇ ਸੋਨ ਤਗਮਾ ਜਿੱਤਣ ਤੇ ਹਰ ਭਾਰਤੀ ਖੁਸ਼ੀ ਨਾਲ ਝੂਮ ਉੱਠਦਾ ਗਾ। ਬਿੰਦਰਾ ਦੀ ਜਿੱਦ ਅਤੇ ਜਨੂੰਨ ਉਸ ਨੂੰ ਇਸ ਮੁਕਾਮ ਤੱਕ ਲੈ ਕੇ ਗਿਆ। ਬੈਂਕਾਕ ਵਿੱਚ ਹੋਈ ਵਿਸ਼ਵ ਨਿਸ਼ਾਨੇਬਾਜ਼ੀ ਚੈਂਪੀਅਨਸ਼ਿਪ ਵਿੱਚ ਬਿੰਦਰਾ ਦੀ ਸਾਥੀ ਰਹੀ ਅੰਤਰਰਾਸ਼ਟਰੀ ਨਿਸ਼ਾਨੇਬਾਜ਼ ਸ਼ਵੇਤਾ ਚੌਧਰੀ ਨੇ ਕਿਹਾ ਕਿ ਬਿੰਦਰਾ ਨੇ ਜੋ ਕਿਹਾ ਉਹ ਕਰਕੇ ਵਿਖਾਇਆ। ਸ਼ਵੇਤਾ ਥੋੜ੍ਹੇ ਫਰਕ ਨਾਲ ਓਲੰਪਿਕ ਟੀਮ ਵਿੱਚ ਜਗ੍ਹਾ ਬਣਾਉਣ ਤੋਂ ਨਾਕਾਮਯਾਬ ਰਹੀ। ਸ਼ਵੇਤਾ ਨੇ ਦੱਸਿਆ ਕਿ ਬਿੰਦਰਾ ਓਲੰਪਿਕ ਗੋਲਡ ਲਈ ਪਿਛਲੇ 4 ਸਾਲਾਂ ਤੋਂ ਅਣਥੱਕ ਮਿਹਨਤ ਕਰ ਰਿਹਾ ਸੀ। ਬਿੰਦਰਾ ਨੇ ਜੋ ਕਿਹਾ ਉਹ ਉਸ ਨੇ ਕਰਕੇ ਵਿਖਾਇਆ। ਇਸ ਤਰ੍ਹਾਂ ਬਦਲੀ ਦੁਨੀਆ। ਸ਼ਵੇਤਾ ਦਾ ਕਹਿਣਾ ਹੈ ਕਿ ਐਥਨਜ਼ ਓਲੰਪਿਕ ਤੋਂ ਬਾਅਦ ਅਭਿਨਵ ਦੇ ਵਿਵਹਾਰ ਵਿੱਚ ਬਹੁਤ ਬਦਲਾਅ ਆਇਆ ਸੀ। ਐਥਨਜ਼ ਓਲੰਪਿਕ ਵਿੱਚ ਤਮਗਾ ਨਾ ਮਿਲਣ ਤੋਂ ਬਾਅਦ ਉਸਨੇ ਫੈਸਲਾ ਕਰ ਲਿਆ ਸੀ ਕਿ ਉਹ ਅਗਲਾ ਮੌਕਾ, ਜਿਹੜਾ ਕਿ ਬੀਜਿੰਗ ਓਲੰਪਿਕ ਵਿੱਚ ਮਿਲਣਾ ਸੀ, ਉਹ ਨਹੀਂ ਗਵਾਏਗਾ। ਯਾਦ ਕਰਦੇ ਹੋਏ ਸ਼ਵੇਤਾ ਨੇ ਕਿਹਾ ਕਿ ਬੈਂਕਾਕ ਵਿੱਚ ਵਿਸ਼ਵ ਚੈਂਪੀਅਨਸ਼ਿਪ ਦੌਰਾਨ ਜਦੋਂ ਭਾਰਤੀ ਟੀਮ ਦੇ ਹੋਰ ਨਿਸ਼ਾਨੇਬਾਜ਼ ਸ਼ਾਮ ਨੂੰ ਸ਼ਹਿਰ ਦੇ ਦੌਰੇ ਤੇ ਗਏ ਸਨ ਤਾਂ ਬਿੰਦਰਾ ਜਿਮ ਵਿੱਚ ਕਸਰਤ ਕਰ ਰਹੇ ਸਨ। ਸ਼ਾਇਦ ਅਭਿਨਵ ਨੂੰ ਐਥਨਜ਼ ਓਲੰਪਿਕ ਵਿੱਚ ਤਮਗਾ ਨਾ ਜਿੱਤਣ ਦਾ ਸਦਮਾ ਲੱਗਿਆ ਕਿ ਉਸ ਦਾ ਵਿਵਹਾਰ ਬਹੁਤ ਜ਼ਿਆਦਾ ਬਦਲ ਗਿਆ। ਉਦੋਂ ਤੋਂ ਹੀ ਰਿਜ਼ਰਵ ਰਹਿਣ ਲੱਗਿਆ। ਇਸ ਤੋਂ ਪਹਿਲਾਂ ਉਹ ਆਪਣੇ ਦੋਸਤਾਂ ਵਿੱਚ ਹੱਸਦਾ ਸੀ, ਮਜ਼ਾਕ ਕਰਦਾ ਸੀ। ਇਸ ਤੋਂ ਬਾਅਦ ਉਹ ਵਿਦੇਸ਼ਾਂ ਵਿੱਚ ਅਭਿਆਸ ਕਰਦਾ ਰਿਹਾ। ਸ਼ਵੇਤਾ ਨੇ ਦੱਸਿਆ ਕਿ ਬਿੰਦਰਾ ਨੇ ਖੁਦ ਆਪਣੇ ਲਈ ਇੱਕ ਪ੍ਰਾਈਵੇਟ ਕੋਚ ਅਤੇ ਫਿਜ਼ੀਓ ਨਿਯੁਕਤ ਕੀਤਾ ਹੋਇਆ ਸੀ। ਇਸ ਦੇ ਬਾਵਜੂਦ ਛੋਟੇ-ਛੋਟੇ ਮੁਕਾਬਲਿਆਂ ਵਿੱਚ ਤਮਗਾ ਨਾ ਜਿੱਤਣ ਉੱਤੇ ਉਸ ਦੀ ਕਈ ਵਾਰ ਆਲੋਚਨਾ ਵੀ ਹੋਈ, ਪਰ ਜਿਨ੍ਹਾਂ ਨੂੰ ਉਸ 'ਤੇ ਮਾਣ ਸੀ, ਜਿਹੜੇ abhinav Bindra ਨੂੰ ਜਾਣਦੇ ਸੀ, ਉਹਨਾਂ ਨੂੰ ਪਤਾ ਸੀ ਉਹਦੇ ਅੰਦਰ ਕਾਬਲੀਅਤ ਹੈ ਤੇ ਉਹ ਇਹ ਕਰ ਸਕਦਾ ਗਾ। ਤੇ ਉਸ ਨੇ ਇਹ ਸਭ ਤੋਂ ਵੱਡੇ ਮੁਕਾਬਲੇ ਵਿੱਚ ਆਪਣੀ ਕਾਬਲੀਅਤ ਦਰਸਾਈ, ਕਿਉਂਕਿ ਉਸ ਦਾ ਨਿਸ਼ਾਨਾ ਸਿਰਫ ਓਲੰਪਿਕ ਸੀ ਤੇ ਓਲੰਪਿਕ ਦੇ ਵਿੱਚ ਉਹਨਾਂ ਨੇ ਭਾਰਤ ਦੇ ਲਈ ਸੋਨੇ ਦਾ ਤਮਗਾ, ਗੋਲਡ ਮੈਡਲ ਜਿੱਤਿਆ। ਤਾਂ ਇਹ ਇੱਕ ਛੋਟੀ ਜਿਹੀ ਕਹਾਣੀ ਸੀ ਸਾਥੀਓ, ਜਿਹੜੀ ਕਿ ਸਾਨੂੰ ਬਾਰ-ਬਾਰ ਬਾਰ-ਬਾਰ ਅਭਿਆਸ ਕਰਨ ਦੇ ਲਈ ਪ੍ਰੇਰਿਤ ਕਰਦੀ ਹੈ। ਜੇਕਰ ਅਸੀਂ ਵੀ ਕੋਈ ਜ਼ਿੰਦਗੀ ਦੇ ਵਿੱਚ ਮੁਕਾਮ ਮਿੱਥਿਆ ਗਾ, ਕੋਈ ਟੀਚਾ ਮਿੱਥਿਆ ਗਾ, ਤਾਂ ਉਸ ਦੀ ਪ੍ਰਾਪਤੀ ਦੇ ਲਈ ਤੁਹਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਏਗੀ। ਜਿਵੇਂ ਕਿ ਆਪਾਂ ਸਟੋਰੀ ਦੇ ਵਿੱਚ ਦੇਖਿਆ ਹੈਗਾ, abhinav Bindra ਨੇ ਸੋਨ ਤਗਮਾ ਜਿੱਤਣ ਦੇ ਲਈ 4-5 ਸਾਲ ਲਗਾਤਾਰ ਮਿਹਨਤ ਕੀਤੀ, ਫੇਰ ਕਿਤੇ ਜਾ ਕੇ ਉਹਨਾਂ ਨੇ ਆਪਣੇ ਟੀਚੇ ਨੂੰ ਪ੍ਰਾਪਤ ਕੀਤਾ ਗਾ। ਅਸੀਂ ਇੱਕ ਦੋ ਵਾਰ ਕੋਸ਼ਿਸ਼ ਕਰਨ ਤੋਂ ਬਾਅਦ ਕੋਸ਼ਿਸ਼ ਕਰਨਾ ਛੱਡ ਦਿੰਦੇ ਹੈਗੇ ਵੀ ਇਹ ਮੇਰੇ ਤੋਂ ਨਹੀਂ ਹੋਣਾ, ਪਰੰਤੂ ਜੋ ਟੀਚਾ ਮਿੱਥਿਆ ਗਾ, ਜੋ ਮੁਕਾਮ ਮਿੱਥਿਆ ਗਾ, ਜਦੋਂ ਤੱਕ ਪ੍ਰਾਪਤ ਨਹੀਂ ਹੁੰਦਾ ਉਦੋਂ ਤੱਕ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਗਾ। ਉਮੀਦ ਕਰਾਂਗੇ ਇਹ ਛੋਟੀ ਜਿਹੀ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਏਗੀ। ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਜਿੰਦਾਬਾਦ।